ਜੇ ਅੰਗਰੇਜ਼ੀ ਤੇ ਦੇਸੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ ਨਾ, ਤਾਂ ਆਹ ਲੈ ਕੇ ਆਏ, ਪਾਣੀ ਜਾਂ ਨਹੀਂ ਹੈਗਾ, ਬਹੁਤ ਗੁਣਕਾਰੀ ਚੀਜ਼ ਆ, ਅੰਮ੍ਰਿਤ ਤੋਂ ਘੱਟ ਨਹੀਂ ਹੈਗਾ ਇਹ। ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ।
ਸਰ, ਇਹ ਹੈ ਇਲੈਕਟ੍ਰੋ ਹੋਮੋਪੈਥੀ ਮੈਡੀਸਨ।
ਠੀਕ ਹੈ ਜੀ।
ਇਹ ਮੈਡੀਸਨ ਹੋਮੋਪੈਥੀ ਦੀ ਐਡਵਾਂਸ ਹੈ। ਇਹ ਜਿਹੜੇ ਦ- ਬੰਦੇ ਪਹਿਲਾਂ ਮੈਡੀਸਨ ਮੈਡੀਸਨ ਖਾਂਦੇ ਸੀ ਹੋਮੋਪੈਥੀ ਦੀ ਤੇ ਕਹਿੰਦੇ ਸਾਨੂੰ ਰਿਜ਼ਲਟ ਨਹੀਂ ਮਿਲਿਆ, ਰਿਜ਼ਲਟ ਨਹੀਂ ਮਿਲਿਆ, ਉਹ ਰਿਜ਼ਲਟ ਲੇਟ ਮਿਲਣ ਕਰਕੇ ਲੋਕਾਂ ਦਾ ਨਾ ਹੋਮੋਪੈਥੀ ਤੋਂ ਵਿਸ਼ਵਾਸ ਘਟ ਗਿਆ ਸੀਗਾ।
ਹਾਂ ਹਾਂ। ਠੀਕ ਹੈ ਜੀ।
ਅਸੀਂ ਇਸ ਕਰਕੇ ਹੁਣ ਔ- ਜਿਹੜੀ ਐਡਵਾਂਸ ਟੈਕਨੀਕ ਆ, ਉਹ ਇਲੈਕਟ੍ਰੋ ਹੋਮੋਪੈਥੀ ਦੀ ਆ, ਇਹ ਬਹੁਤ ਜਲਦੀ ਰਿਜ਼ਲਟ ਦਿੰਦੀ ਹੈ।
ਠੀਕ ਹੈ ਜੀ।
ਤੇ ਹੁਣ ਆਪਾਂ ਅੱਜ ਜਿਹੜੀ ਗੱਲ ਕਰਨ ਲੱਗੇ ਆ, ਉਹ ਲੇਡੀਜ਼ ਦੀ ਪ੍ਰੋਬਲਮ ਤੇ ਗੱਲ ਕਰਨ ਲੱਗੇ ਆ।
ਠੀਕ ਹੈ ਜੀ।
ਜਿਵੇਂ ਜਿਹੜੀ ਲੇਡੀਜ਼ ਨੂੰ ਪੀਸੀਓਡੀ ਜਾਂ ਪੀਸੀਓਸ ਪੀਸੀਓਐਸ ਦਿੱਕਤ ਹੈ ਜਾਂ ਮਤਲਬ ਕਿ ਐਵੇਂ ਦੀ ਕੋਈ ਹੋਰ ਦਿੱਕਤ ਹੈਗੀ ਹੈ ਜਿਹਦੇ ਨਾਲ ਉਹਨਾਂ ਨੂੰ ਮਹੀਨਾ ਨਹੀਂ ਆਉਂਦਾ ਜਾਂ ਕੁਝ ਵੀ ਲਾ ਲਓ, ਹਨਾ।
ਠੀਕ ਹੈ ਜੀ। ਹਾਂ, ਹਾਂ, ਮਹੀਨਾ ਲੇਟ ਫੇਟ ਹੋ ਜਾਂਦਾ ਹੈ।
Ladies ਦੀ ਜਿਹੜੀ ਪਰਸਨਲ ਪ੍ਰੋਬਲਮ ਹੈ, ਅਸੀਂ ਉਹਨਾਂ ਨੂੰ ਟ੍ਰੀਟਮੈਂਟ ਕਰਨ ਵਾਸਤੇ ਇਲੈਕਟ੍ਰੋ ਹੋਮੋਪੈਥੀ ਮੈਡੀਸਿਨ ਲੈ ਕੇ ਆਇਆ, ਜਿਹਦੇ ਕਰਕੇ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਆਪਰੇਸ਼ਨ ਨਹੀਂ ਕਰਾਉਣਾ ਪਊਗਾ।
ਹਾਂਜੀ, ਠੀਕ ਹੈ ਜੀ। ਅੱਛਾ, ਜਿਵੇਂ ਬੱਚੇਦਾਨੀ ਚ ਰਸੌਲੀ ਵਗੈਰਾ ਹੁੰਦੀ ਹੈ, ਉਹਦਾ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ?
ਹਾਂਜੀ। ਨਹੀਂ, ਜੇ ਕਿਸੇ ਵੀ ਬੱਚੇਦਾਨੀ 'ਚ ਰਸੌਲੀ ਆ ਜਾਂ ਊਂ ਸਰੀਰ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਕੋਈ ਵੀ ਗੱਠਾਂ ਨੇ, ਤੁਹਾਨੂੰ ਕਿਸੇ ਵੀ ਪ੍ਰਕਾਰ ਦੇ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਹਾਂਜੀ। ਠੀਕ ਹੈ ਜੀ।
ਅਸੀਂ ਮਹੀਨੇ ਦੇ ਵਿੱਚ ਤੁਹਾਨੂੰ ਇਹ ਦਵਾਈ ਦੇ ਕੇ ਰਿਜ਼ਲਟ ਦਵਾਂਗੇ, ਇਹ ਸਾਡੀ ਗਾਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅ, ਡਾਕਟਰ ਸਾਹਿਬ, ਕਈ ਵਾਰੀ ਆਪਾਂ ਅ, ਦੋਸਤੋ ਮੈਂ ਦੱਸਦਾ, ਪਟਿਆਲੇ ਦੇ ਵਿੱਚ ਖੜੇ ਆ ਬੀਐਸ ਹੈਲਥ ਕੇਅਰ ਤੇ। ਆ ਪਟਿਆਲਾ ਸਮਾਣਾ ਰੋਡ ਹੈ ਜੀ, ਜਦੋਂ ਆ ਬਾਈਪਾਸ ਦੇ ਨਾਲ ਹੀ ਹੈ ਤੇ ਇੱਧਰਲੇ ਪਾਸੇ ਪੁਲਿਸ ਚੌਂਕੀ ਵੀ ਆ ਸਮਾਣਾ ਅ, ਪਟਿਆਲਾ, ਤੇ ਆਪਾਂ ਪਟਿਆਲੇ ਦੇ ਵਿੱਚ ਖੜੇ ਆ। ਡਾਕਟਰ ਸਾਹਿਬ, ਜੇ ਕਈ ਵਾਰੀ ਅਗਲਾ ਉਰੇ ਆ ਕੇ ਨਾ ਅ, ਦਵਾਈ ਲੈ ਜਾ ਸਕੇ, ਉਹਦੇ ਲਈ ਕੀ?
ਅਸੀਂ ਇਹ ਤੁਹਾਨੂੰ ਦਵਾਈ ਕੋਰੀਅਰ ਵੀ ਕਰ ਦੇਵਾਂਗੇ ਜੀ।
ਠੀਕ ਹੈ ਜੀ, ਤੁਸੀਂ ਮਤਲਬ
ਸਾਨੂੰ ਪ੍ਰੋਬਲਮ ਦੱਸੋ ਆਪਦੀ ਫੋਨ ਤੇ, ਅਸੀਂ ਪ੍ਰੋਬਲਮ ਸੁਣ ਕੇ ਉਹਦੇ ਹਿਸਾਬ ਨਾਲ ਤੁਹਾਨੂੰ ਦਵਾਈ ਦਵਾਂਗੇ, ਕੋਰੀਅਰ ਕਰ ਦਾਂਗੇ ਜੇ ਤੁਸੀਂ ਇੱਥੇ ਨਹੀਂ ਪਹੁੰਚ ਸਕਦੇ।